ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ। ਭੈਣਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ।
ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਰਾਜਵਿੰਦਰ ਕੌਰ ਜੀ, ਅੱਜ ਮਹਿਲਾ ਦਿਵਸ ਵੀ ਹੈਗਾ ਤੇ ਤੁਹਾਡੇ ਪਰਿਵਾਰ 'ਚ ਕੌਣ ਗਿਆ ਅੰਦੋਲਨ ਤੇ?
ਅੰਦੋਲਨ ਤੇ ਪਰਿਵਾਰ ਸਾਡੇ ਚੋਂ ਡੈਡੀ ਜਾਂਦੇ ਰਹੇ ਆ।
ਅੱਛਾ।
ਤੇ ਮਤਲਬ ਮੇਰੇ ਘਰ ਦੇ ਜਿਹੜੇ ਉਹ ਜਾਂਦੇ ਰਹੇ।
ਅੱਛਾ।
ਜਦੋਂ ਦਾ ਅੰਦੋਲਨ ਸ਼ੁਰੂ ਹੋਇਆ ਉਦੋਂ ਦਾ ਉਹ ਜਾਂਦੇ ਹੀ ਜਾਂਦੇ ਆ। ਹਾਂ।
ਤੇ ਹੁਣ ਕਿਹੜੇ ਕਿਹੜੇ ਕੰਮ ਕਰਨੇ ਪੈਂਦੇ ਆ ਜਿਸ ਤਰ੍ਹਾਂ?
ਕੰਮ ਤੇ ਘਰ ਦੇ ਤੇ ਵੇਖੋ ਸਾਰੇ ਕਰਨੇ ਹੀ ਪੈਂਦੇ ਆ। ਜਿਹੜੇ ਬੰਦਿਆਂ ਨੇ ਕਰਨੇ ਉਹ ਵੀ ਆਪ ਨੂੰ ਕਰਨੇ ਪੈਂਦੇ ਆ। ਤੇ ਚਲੋ ਜਦੋਂ ਉਹ ਹੁੰਦੇ ਘਰ ਉਦੋਂ ਉਹਨਾਂ ਨੇ ਕਰਨੇ, ਜਦੋਂ ਉਹ ਫਿਰ ਗਏ- ਅੰਦੋਲਨ ਤੇ ਗਏ ਫਿਰ ਤੇ ਕਰਨੇ ਹੀ ਪੈਂਦੇ ਸਾਰੇ ਕੰਮ। ਹਾਂਜੀ।
ਤੇ ਸਰਕਾਰ ਕਿਉਂ ਨਹੀਂ ਮੰਨਦੀ ਗੱਲ ਤੁਹਾਡੀ?
ਸਰਕਾਰ ਮੰਨਦੀ ਨਹੀਂ ਗੱਲ, ਤੇ ਸਰਕਾਰ ਦੇ ਕੰਨ ਤੇ ਜੂੰ ਹੀ ਨਹੀਂ ਸਰਕਦੀ। ਉਹਨਾਂ ਨੂੰ ਇਹ ਹੈਗਾ ਹੀ ਨਹੀਂ ਵੀ ਕਿਸਾਨ ਇੰਨੇ ਆਣ ਕੇ ਬੈਠੇ ਆ, ਕਾਹਦੇ ਵਾਸਤੇ ਬੈਠੇ ਆ। ਉਹ ਕਿਤੇ ਵਿਹਲੇ ਥੋੜਾ ਘਰੋਂ ਜਿਹੜੇ ਬੈਠੇ ਆ, ਉਹਨਾਂ ਨੂੰ ਵੀ ਘਰ ਕੰਮ ਕਾਰ ਆ, ਮਜਬੂਰੀ ਦੇ ਕਾਰਨ ਬੈਠੇ ਆ। ਇਹ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾਉਣ ਡੇ, ਇਹਨਾਂ ਨੂੰ ਉਠਾਉਣਾ ਨਹੀਂ ਚਾਹੀਦਾ। ਜਿਹੜੀਆਂ ਜਿਹੜੀਆਂ ਮੰਗਾਂ ਰੱਖੀਆਂ ਇਹਨਾਂ ਨੂੰ ਮੰਨਣੀਆਂ ਚਾਹੀਦੀਆਂ। ਹਾਂਜੀ।
ਅੱਜ ਮਹਿਲਾ ਦਿਵਸ ਵੀ ਹੈਗਾ, ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗਣ ਡਿਆ। ਤੁਹਾਡਾ ਧੰਨਵਾਦ, ਬਹੁਤ ਵਧੀਆ ਡਿਆ ਲੱਗਣ।
ਠੀਕ ਕੌਰ ਜੀ, ਅੱਜ ਜਿਹੜਾ ਮਹਿਲਾ ਦਿਵਸ ਮਨਾ ਰਹੇ, ਕਿਸ ਤਰ੍ਹਾਂ ਮਨਾ ਰਹੇ?
ਬਹੁਤ ਵਧੀਆ ਮਨਾ ਰਹੇ ਆ, ਬਹੁਤ ਤਰੀਕੇ ਵਧੀਆ ਦੇ ਨਾਲ ਮਨਾਉਣ ਦੇ। ਬਹੁਤ ਬਹੁਤ ਤੁਹਾਡਾ ਧੰਨਵਾਦ ਨਿਊਜ਼ ਵਾਲਿਆਂ ਦਾ। ਬਾਕੀ ਇਹ ਆ ਵੀ ਕਿਸਾਨ ਵੀਰਾਂ ਦਾ ਸੁਣਨੀ ਚਾਹੀਦੀ ਆ ਸਾਰੀ ਗੱਲ, ਸਾਡੇ ਵੀਰਾਂ ਦੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਵਾ ਤੇ ਬਾਕੀ ਸਭ ਠੀਕ ਠਾਕ।
ਤੇ ਇੱਕ ਜਿਸ ਤਰ੍ਹਾਂ ਘਰ ਦੇ ਕੰਮ ਕੌਣ ਕੌਣ ਕਰਦਾ, ਜਿਸ ਤਰ੍ਹਾਂ ਖੇਤਾਂ ਦੇ ਕੰਮ ਵੀ ਤੁਸੀਂ ਕਰਦੇ?
ਖੇਤਾਂ ਦੇ ਕੰਮ ਵੀ ਕਰਨੇ ਪੈਂਦੇ ਆ, ਪਸ਼ੂ ਡੰਗਰਾਂ ਦੇ ਵੀ ਕੰਮ ਕਰਨੇ ਪੈਂਦੇ ਆ, ਬੱਚਿਆਂ ਨੂੰ ਵੀ ਸਕੂਲੇ ਘੱਲੀਦਾ, ਸਾਰੇ ਕੰਮ ਕਰਨੇ ਪੈਂਦੇ। ਸਵੇਰ ਤੋਂ ਉੱਠ ਕੇ ਮਹਿਲਾ ਨੂੰ ਤੇ ਸ਼ਾਮਾਂ ਤੱਕ ਕੰਮ ਹੀ ਕੰਮ ਆ। ਹਾਂਜੀ।